ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮੈਂ ਸੰਗਤ ਜੀ ਆਪ ਜੀ ਦੇ ਅੱਗੇ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਵੱਧ ਤੋਂ ਵੱਧ ਦਾਨੀ ਨੇ, ਬਹੁਤ ਦਾਨੀ ਸੱਜਣ ਜਿਹੜੇ ਉਹ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ। ਤੇ ਜੇ ਸਾਡੇ ਪੰਜਾਬ ਦੇ ਵਿੱਚ ਦਾਨੀ ਵੱਧ ਤੋਂ ਵੱਧ ਨੇ ਨਾ, ਤੇ ਸਾਡੇ ਪੰਜਾਬ ਦੇ ਵਿੱਚ ਲਾਹਨਤੀ ਲੋਕ ਵੀ ਵੱਧ ਤੋਂ ਵੱਧ ਨੇ। ਆਹ ਵੀਰ ਦੀ ਵੀਡੀਓ ਸੁਣਿਓ।
ਘਰ ਕਹਿੰਦੇ ਹੁੰਦੇ ਡੈਨ ਵੀ ਛੱਡ ਦਿੰਦੀ ਹੈਗੀ, ਪਰ ਇਹ ਉਹ ਹਰਾਮੀ ਲੋਕ ਹੈਗੇ ਜਿਨ੍ਹਾਂ ਦੇ ਸ਼ਹਿਰਾਂ ਦੇ ਵਿੱਚ ਪਾਣੀ ਦਾ ਤੇਵਕਾ ਨਹੀਂ ਆਇਆ, ਕੋਈ ਨੁਕਸਾਨ ਨਹੀਂ ਹੋਇਆ ਇਹਨਾਂ ਦੇ ਸ਼ਹਿਰਾਂ ਵਿੱਚ, ਪਰ ਉਧਰੋਂ ਰੇਹੜੀਆਂ ਚੱਕੀਆਂ ਹੈਗੇ ਜਿੱਧਰ ਹੜ੍ਹ ਪੀੜਤ ਲੋਕ ਹੈਗੇ ਉਹਨਾਂ ਨਾਲ ਆ ਗਏ ਹੈਗੇ। ਇਹ ਕੀ ਕਰਦੇ ਹੈਗੇ, ਜਿਹੜੇ ਪਿੰਡਾਂ ਦੇ ਵਿੱਚੋਂ ਸਿੱਧੇ ਭੋਲੇ ਭਾਲੇ ਜੱਟ ਜਾਂਦੇ ਹੈਗੇ ਆ ਨਾ ਸਮਾਨ ਦੇਣ, ਰਾਸ਼ਨ ਦੇਣ ਜਾਂਦੇ, ਉਹਨਾਂ ਨੂੰ ਰਾਹ 'ਚ ਘੇਰ ਲੈਂਦੇ ਹੈਗੇ ਤੇ ਉਹਨਾਂ ਤੋਂ ਸਮਾਨ ਲਹਾ ਲੈਂਦੇ ਹੈਗੇ ਵੀ ਅਸੀਂ ਹੜ੍ਹ ਪੀੜਤ ਹੈਗੇ, ਸਾਨੂੰ ਆਹ ਚੀਜ਼ ਦੀ ਲੋੜ ਹੈਗੀ ਆ। ਬਲਕਿ ਇਹ ਜਿਹੜੇ ਹੈਗੇ ਹੋਰ ਸ਼ਹਿਰਾਂ ਤੋਂ ਆਏ ਹੁੰਦੇ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਸਮਾਨ ਲਹਾ ਕੇ ਮੁੜ ਕੇ ਜਾਣ ਲੱਗੇ ਪਿੰਡਾਂ ਨੂੰ ਆਪਣੇ ਰੇਹੜੀਆਂ ਭਰ ਕੇ ਕਰਿਆਨੇ ਵਾਲੀ ਦੁਕਾਨ ਤੇ ਵੇਚ ਕੇ ਪੈਸੇ ਜੇਬ ਦੇ ਵਿੱਚ ਪਾ ਕੇ ਦੂਜੇ ਦਿਨ ਫੇਰ ਆ ਜਾਂਦੇ ਇੱਥੇ। ਦੂਜੇ ਦਿਨ ਫੇਰ ਆਣ ਕੇ ਉਹੀ ਇਹਨਾਂ ਦਾ ਇਹੀ ਇਹਨਾਂ ਦਾ ਕੰਮ ਹੈਗਾ। ਜਿਹੜੇ ਤਾਂ ਸੰਸਥਾ ਦੇ ਵਿੱਚ ਕੰਮ ਕਰਦੇ ਉਹਨਾਂ ਵੀਰਾਂ ਨੂੰ ਪਤਾ ਕਿ ਉਹ ਨਹੀਂ ਇਹਨਾਂ ਨੂੰ ਕੁਝ ਵੀ ਦਿੰਦੇ। ਇਹਨਾਂ ਨੂੰ ਛਿਤਰੌਲ ਫਿਰ ਉਹ ਪਿੰਡਾਂ ਦੇ ਵਿੱਚ ਮਾੜੇ ਮਾਤੜ ਬੰਦੇ ਤੱਕ ਸਮਾਨ ਨਹੀਂ ਪਹੁੰਚਣ ਦਿੰਦੇ ਲਾਨਤੀ।
ਆ ਵੇਖੋ ਇਹਨਾਂ ਲਾਹਨਤੀ ਲੋਕਾਂ ਦੇ ਕੰਮ ਵੇਖੋ। ਸਵੇਰ ਤੋਂ ਆਉਂਦੇ ਨੇ, ਲਿਆ ਕੇ ਸੜਕਾਂ ਦੇ ਉੱਤੇ ਆਪਣੀਆਂ ਰੇਹੜੀਆਂ, ਪਰਿਵਾਰ ਸਮੇਤ, ਉਹੋ ਜਿਹੀਆਂ ਜਨਾਨੀਆਂ ਨੇ ਇਹਨਾਂ ਦੀਆਂ, ਨਾਲ ਹੀ ਉਹ ਆ ਜਾਂਦੀਆਂ, ਲੱਦ ਲੱਦ ਕੇ ਲੱਦ ਲੱਦ ਕੇ ਰੇਹੜੀਆਂ ਸ਼ਾਮਾਂ ਨੂੰ ਤੇ ਘਰਾਂ ਨੂੰ ਲੈ ਜਾਂਦੇ, ਬਾਅਦ ਚ ਕਰਿਆਨੇ ਦੀਆਂ ਦੁਕਾਨਾਂ ਤੇ ਸਮਾਨ ਵੇਚਦੇ ਨੇ। ਉਹ ਲਾਹਨਤੀਓ, ਉਹ ਲਾਹਨਤੀਓ, ਉਹ ਜਿਹੜੇ ਗਰੀਬ ਦੇ ਵਿਚਾਰੇ ਦਾ ਕੱਖ ਨਹੀਂ ਰਿਹਾ, ਜਿੰਨ ਜਿਹਦੇ ਕੋਲ ਰੋਟੀ ਵੀ ਖਾਣ ਲਈ ਨਹੀਂ, ਡੰਗਰ ਵੀ ਰੁੜ ਗਏ, ਘਰ ਵੀ ਰੁੜ ਗਿਆ, ਫਸਲਾਂ ਵੀ ਰੁੜ ਗਈਆਂ, ਉਹਨਾਂ ਕੋਲ ਕੁਝ ਆਟਾ ਤੱਕ ਨਹੀਂ ਕਿਤੇ ਬਚਿਆ, ਉਹਨਾਂ ਤੱਕ ਤੇ ਰਾਸ਼ਨ ਪਹੁੰਚਣ ਦੋ ਕੁਝ। ਇਹ ਲਾਹਨਤੀ ਲੋਕਾਂ ਦਾ ਵੇਖੋ ਕਾਰਨਾਮਾ, ਕੱਖ ਨਹੀਂ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਆ ਵੇਖੋ ਦੂਜੀ ਵੀਡੀਓ ਵੇਖੋ।
ਬਾਈ ਆਹ ਵੀਡੀਓ ਨੂੰ ਸਾਰੇ ਭਰਾ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਜੋ ਮੇਰੇ ਭਰਾ ਸੇਵਾ ਕਰਨ ਲਈ ਜਾਂਦੇ ਨੇ ਹੜ੍ਹ ਪੀੜਤਾਂ ਦੀ, ਮਾੜਾ ਜਿਹਾ ਦੇਖ ਕੇ ਦਿਆ ਕਰੋ ਰਾਸ਼ਨ ਪਾਣੀ। ਆਹ ਲੋਕ ਵੀ ਆ ਜਾਂਦੇ ਨੇ ਉੱਥੇ ਜਿਹੜੇ ਚੰਗੇ ਭਲੇ ਨੇ, ਜਿੱਥੇ ਪਾਣੀ ਵੀ ਨਹੀਂ ਆਇਆ ਉਹ ਰੇਹੜੀਆਂ ਲੈ ਕੇ ਆ ਜਾਂਦੇ ਨੇ ਤੇ ਰਾਸ਼ਨ ਇਕੱਠਾ ਕਰਕੇ ਲੈ ਜਾਂਦੇ ਨੇ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਦੇਖੋ ਕਿਵੇਂ ਰਾਸ਼ਨ ਦੀ ਇੱਕ ਰੇਹੜੀ ਭਰ ਕੇ ਲਿਜਾ ਰਹੇ ਨੇ। ਜਿੱਥੇ ਵੀ ਤੁਸੀਂ ਰਾਸ਼ਨ ਦੇਣ ਜਾਂਦੇ ਹੋ, ਉਸ ਪਿੰਡ ਦਾ ਇੱਕ ਮੋਤਬਰ ਬੰਦਾ ਜ਼ਰੂਰ ਰੱਖਿਆ ਕਰੋ ਨਾਲ।
ਤੇ ਮੈਂ ਇਹਨਾਂ ਦਾਨੀ ਸੱਜਣਾਂ ਨੂੰ, ਆਪਣੇ ਭਰਾਵਾਂ ਨੂੰ, ਪੰਜਾਬੀਆਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਪਿੰਡ ਵੀ ਜਾਂਦੇ ਹੋ ਰਾਸ਼ਨ ਲੈ ਕੇ, ਡੰਗਰਾਂ ਲਈ ਚਾਰਾ ਲੈ ਕੇ, ਫੀਡਾਂ ਲੈ ਕੇ, ਅਗਲੇ ਬੰਨੇ ਉੱਥੋਂ ਦੇ ਮੋਹਤਬਰ ਬੰਦੇ ਨਾਲ ਸੰਪਰਕ ਕਰ ਲਿਆ ਕਰੋ, ਤਾਂ ਜੋ ਉਹਨੂੰ ਪਤਾ ਹੋਵੇ ਕਿ ਸਾਡੇ ਪਿੰਡ ਦੇ ਵਿੱਚ ਆਹ ਬੰਦੇ ਦਾ ਇੰਨਾ ਨੁਕਸਾਨ ਹੋਇਆ, ਇਹਨੂੰ ਆਹ ਚੀਜ਼ ਦੀ ਜ਼ਰੂਰਤ ਆ, ਜਾਂ ਇਹਦੇ ਇੰਨੇ ਡੰਗਰ ਆ, ਇਹਨੂੰ ਦੋ ਬੋਰੀਆਂ ਫੀਡ ਦੀਆਂ ਚਾਹੀਦੀਆਂ ਜਾਂ ਇੱਕ ਚਾਹੀਦੀ ਆ, ਤੇ ਤੁਹਾਡਾ ਵੀ ਜਿਹੜਾ ਦਾਨ ਕੀਤਾ ਉਹ ਲੇਖੇ ਲੱਗ ਸਕੇ। ਨਹੀਂ ਤੇ ਇਹੋ ਜਿਹੇ ਜਿਹੜੇ ਲਾਹਨਤੀ ਲੋਕ ਹੈ ਨਾ, ਇਹਨਾਂ ਲਾਹਨਤੀ ਲੋਕਾਂ ਨੇ ਗਰੀਬ ਦੇ ਮੂੰਹ 'ਚ ਕੱਖ ਨਹੀਂ ਪੈਣ ਦੇਣਾ। ਇਹੋ ਜਿਹੇ ਪਤਾ ਨਹੀਂ ਕਿੱਥੋਂ ਆ ਜਾਂਦੇ ਆ ਲੋਕ ਕਿ ਇਹ ਇਹੋ ਹੀ ਚੀਜ਼ਾਂ ਵੇਂਹਦੇ ਰਹਿੰਦੇ ਕਿ ਕੋਈ ਕਰੋਪੀ ਆਵੇ, ਲੋਕ ਵੰਡਣ ਤੇ ਅਸੀਂ ਆਪਣੇ ਘਰ ਭਰੀਏ। ਉਹ ਇਹਨਾਂ ਲਾਹਨਤੀ ਲੋਕਾਂ ਨੂੰ ਛਿੱਤਰ ਫੇਰੋ ਜਿੱਥੇ ਕਿਤੇ ਲੱਭਦੇ ਆਏ। ਤੇ ਬਾਕੀ ਸਾਡੇ ਪੰਜਾਬ ਦੇ ਵਿੱਚ ਦਾਨੀ ਵੀਰਾਂ ਦੀ ਤੇ ਕੋਈ ਕਮੀ ਹੈ ਹੀ ਨਹੀਂ ਆ। ਧੰਨ ਆ ਸਾਡਾ ਪੰਜਾਬ, ਤੇ ਮੈਂ ਧੰਨ ਆ ਇਸ ਪੰਜਾਬ ਦੇ ਵਿੱਚ ਮੇਰਾ ਜਨਮ ਹੋਇਆ ਵਾ, ਤੇ ਮੈਂ ਬਹੁਤ ਧੰਨਵਾਦ ਕਰਦਾ ਸਾਰੇ ਪੰਜਾਬ ਦੇ ਦਾਨੀ ਸੱਜਣਾ ਦਾ, ਪਰ ਇਹਨਾਂ ਲੋਕਾਂ ਤੋਂ ਸੁਚੇਤ ਰਹੋ। ਜਿਹੜਾ ਵੀ ਦਾਨ ਪੁੰਨ ਕਰਨਾ ਵਾ, ਉਹ ਅਗਲੇ ਬੰਨੇ ਪਿੰਡ ਦੇ ਮੋਹਤਬਰ ਕਿਸੇ ਨਾਲ ਗੱਲ ਕਰਕੇ ਤੇ ਸਾਰਾ ਕੁਝ ਲੇਖੇ ਲੱਗ ਸਕੇ। ਧੰਨਵਾਦ ਦੋਸਤੋ, ਰੱਬ ਰਾਖਾ।